ਹਾਂਜੀ ਦੋਸਤੋ, ਪੋਸਟਰ ਤੁਸੀਂ ਪੜ੍ਹ ਲਿਆ ਹੋਣਾ ਆ ਤੇ ਤੁਹਾਨੂੰ ਉਹ ਵੀਡੀਓ ਵੀ ਦਿਖਾ ਦਿੰਨੇ ਆ ਪੂਰੀ, ਜਿਸ ਦੇ ਵਿੱਚ ਕਿ ਇਸ ਮੁੰਡੇ ਵੱਲੋਂ ਆਪਣੀ ਗਰਦਨ ਦੇ ਉੱਪਰ ਸਿੱਧੂ ਮੂਸੇਵਾਲੇ ਦਾ ਨਾਮ ਲਿਖਵਾਇਆ ਗਿਆ ਸੀਗਾ। ਪੰਜਾਬੀ ਦੇ ਵਿੱਚ ਤੁਸੀਂ ਪੜ੍ਹ ਵੀ ਸਕਦੇ ਹੋ ਕਿ ਇਸ ਮੁੰਡੇ ਨੇ ਸਿੱਧੂ ਮੂਸੇਵਾਲਾ ਲਿਖਵਾਇਆ ਸੀਗਾ, ਜਿਸ ਨੂੰ ਕਿ ਇਹ ਬਾਅਦ ਦੇ ਵਿੱਚ REMOVE ਕਰਵਾ ਰਿਹਾ ਆ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਇਸ ਨੇ ਵੀਡੀਓ ਜਿਹੜੀ ਕਿ ਉਹ ਅਪਲੋਡ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਬਹੁਤ ਸਾਰਿਆਂ ਨੇ ਸਿੱਧੂ ਮੂਸੇਵਾਲੇ ਦੇ ਨਾਮ ਦੇ TATTOO ਬਣਵਾਏ ਹੋਏ ਸੀਗੇ। ਕਿਸੇ ਨੇ ਆਪਣੇ ਹੱਥ ਦੇ ਉੱਤੋਂ REMOVE ਕਰਵਾਇਆ ਸੀਗਾ ਅਤੇ ਕਿਸੇ ਨੇ ਆਪਣੀਆਂ ਬਾਹਾਂ ਦੇ ਉੱਪਰ ਸਿੱਧੂ ਮੂਸੇਵਾਲੇ ਦੀ ਫੋਟੋ ਬਣਾਈ ਹੋਈ ਸੀਗੀ, 911 ਲਿਖਿਆ ਹੋਇਆ ਸੀਗਾ। ਇੱਕ ਪਾਸੇ ਟਰੈਕਟਰ ਜਿਹੜਾ ਕਿ ਉਹ ਵੀ ਬਣਵਾਇਆ ਹੋਇਆ ਸੀਗਾ। ਇੱਦਾਂ ਦੇ ਕਈ TATTOO ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਮੁੰਡਿਆਂ ਵੱਲੋਂ ਬਣਵਾਏ ਗਏ ਸੀਗੇ, ਜਿਸ ਨੂੰ ਕਿ ਹੁਣ REMOVE ਵੀ ਕਰਵਾਇਆ ਜਾ ਰਿਹਾ ਆ। ਤੁਹਾਨੂੰ ਦੱਸ ਦਈਏ ਕਿ ਇਹ ਵੀ ਇੱਕ ਉਹਨਾਂ ਦੇ ਵਿੱਚੋਂ ਵੀਡੀਓ ਸੀਗੀ, ਜਿਹੜੀ ਕਿ ਸਿੱਧੂ ਮੂਸੇਵਾਲੇ ਦੇ ਨਾਮ ਦੇ ਉੱਪਰ TATTOO ਇਸ ਮੁੰਡੇ ਵੱਲੋਂ ਬਣਵਾਇਆ ਗਿਆ ਸੀਗਾ ਆਪਣੀ ਗਰਦਨ ਦੇ ਉੱਪਰ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ। ਤੇ ਉਸ ਤੋਂ ਬਾਅਦ ਆ ਇਸ TATTOO ਨੂੰ ਜਿਹੜਾ ਕਿ REMOVE ਵੀ ਕਰਵਾਇਆ ਜਾ ਰਿਹਾ ਆ। ਕੋਈ ਇਸ ਦਾ ਕਾਰਨ ਜਿਹੜਾ ਕਿ ਉਹ ਨਹੀਂ ਹਲੇ ਤੱਕ ਪਤਾ ਲੱਗਾ। ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ ਤੇਜ਼ੀ ਦੇ ਨਾਲ ਤੇ ਸਿੱਧੂ ਆਰਮੀ ਵੱਲੋਂ ਕਾਫੀ ਸਾਰਾ ਗੁੱਸਾ ਜਿਹੜਾ ਕਿ ਇਸ ਵੀਡੀਓ ਦੇ ਉੱਪਰ ਵੀ ਨਿਕਲ ਰਿਹਾ ਆ ਕਿ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ TATTOO ਬਣਵਾ ਲੈਂਦੇ ਹੋ ਅਤੇ ਜੇਕਰ ਤੁਸੀਂ REMOVE ਵੀ ਕਰਵਾਉਣੇ ਹੁੰਦੇ ਹੋ ਅਤੇ ਸੋਸ਼ਲ ਮੀਡੀਆ ਦੇ ਉੱਪਰ ਇਹ ਵੀਡੀਓ ਕਿਉਂ ਅਪਲੋਡ ਕਰਦੇ ਹੋ ਕਿ ਤੁਸੀਂ ਸਿੱਧੂ ਮੂਸੇਵਾਲੇ ਦਾ ਨਾਮ ਪਹਿਲਾਂ ਬਣਵਾਇਆ ਸੀਗਾ ਤੇ ਫਿਰ ਉਸ ਦਾ ਨਾਮ ਜਿਹੜਾ ਕਿ ਉਹ REMOVE ਕਰਵਾ ਰਹੇ ਹੋ। ਕਈ TATTOO Sidhu ਮੂਸੇਵਾਲੇ ਦੇ ਬਣਵਾਏ ਗਏ ਅਤੇ ਕਈ TATTOO ਜਿਹੜੇ ਕਿ ਉਹ REMOVE ਵੀ ਕਰਵਾਏ ਗਏ। ਉਹਨਾਂ ਵਿੱਚੋਂ ਹੀ ਇਹ ਇੱਕ ਵੀਡੀਓ ਸੀਗੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।